ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਵਾਹਿਗੁਰੂ ਜੀ ਦੇ ਦਰਸ਼ਨਾਂ ਦੇ ਲਈ ਅੜੀਸਰ ਸਾਹਿਬ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਦੀ ਯਾਤਰਾ ਸ਼ੁਰੂ ਕਰਾਂਗੇ। ਤੇ ਇੱਕ ਸਾਈਡ ਦੀ ਇਹ 350 ਕਿਲੋਮੀਟਰ ਮੰਨ ਲਓ ਇੱਕ ਦਿਨ ਦੀ ਪਊਗੀ। ਤੇ ਹੁਣ ਤਰੀਕ ਅੱਜ ਹੈਗੀ ਆ 12 ਸਤੰਬਰ ਤੇ ਟਾਈਮ ਲਗਭਗ 4:30 ਹੋ ਗਏ ਆ। ਤੇ ਸਾਰੀਆਂ ਤਿਆਰੀਆਂ ਆਪਾਂ ਕਰ ਲਈਆਂ ਤੇ ਸ਼ੁਰੂ ਕਰਦੇ ਆ। ਬਸ ਬੈਗ ਬੰਨ੍ਹ ਲਈਏ ਤੇ ਬੈਗ ਬੰਨ੍ਹ ਕੇ ਫਿਰ ਚੱਲਦੇ ਆ ਬਸ। ਮਹਾਂਪੁਰਸ਼ ਆਪਣਾ ਲੇਟ, ਸਾਰਿਆਂ ਨਾਲੋਂ ਜ਼ਿਆਦਾ ਲੇਟ। ਹਾਂ, ਪੱਟੀਆਂ ਬੰਨ੍ਹੀ ਫਿਰ ਸੱਟਾਂ ਮਰਾਈ ਫਿਰਦਾ ਓਏ। ਹੈਂ? ਬੌਡੇ ਪਹੁੰਚ ਗਏ ਜੀ ਆਪਾਂ, ਬਰਨਾਲੇ ਤੋਂ 40 ਕਿਲੋਮੀਟਰ ਪਿੱਛੇ ਹੈ। ਬੱਧਨੀ ਲੰਘ ਗਏ ਆ ਤੇ ਬੌਡੇ ਪਹੁੰਚ ਗਏ। ਲੈ ਮਿੱਤਰੋ, ਹਾਂ ਵੀ ਕਿਵੇਂ ਆ? ਹਾਂ ਵੀ ਜੈਲਦਾਰਾ, ਹਾਂ ਲੱਖੇ, ਸੈੱਟ ਆ? ਉਹ ਖੜਾ ਆਪਣਾ ਉਸਤਾਦ ਆ, ਤਾਂ ਤੁਸੀਂ ਜਾਣਦੇ ਹੀ ਆ, ਉਹ ਉਸਤਾਦ ਆ ਜਿਹੜਾ ਆਪਾਂ ਨੂੰ ਇੱਥੇ ਤੱਕ ਲੈ ਆਇਆ। ਤੇ ਡੈਂਟ ਤਾਂ ਹੁਣ ਹੋ ਗਿਆ ਸਾਫ਼। ਤੇ ਮੋਟਰਸਾਈਕਲ ਆਪਣੇ ਮੀਟਰਾਂ ਤੇ ਤਾਂ ਹੋ ਗਏ ਚੌਂਕੇ ਚੌਂਕੇ। ਬੰਦਾ ਤਾਂ ਪਾਣੀ ਪਾਣੀ ਹੋ ਜਾਂਦਾ ਕੰਮ ਕਰਦਾ, ਤੇ ਮੋਟਰਸਾਈਕਲ ਚੱਲਦਾ ਚੱਲਦਾ ਚੌਂਕੀ ਚੌਂਕੀ ਹੋ ਗਿਆ। ਚੱਲ ਗਏ ਮਿੱਤਰੋ। ਲੈ ਵੀ ਅੜੀਸਰ ਸਾਹਿਬ ਪਹੁੰਚ ਗਏ ਆਪਾਂ। ਇਹ ਗੁਰਦੁਆਰੇ ਦਾ ਇਤਿਹਾਸ ਹੈ ਜੀ, ਗੁਰਦੁਆਰਾ ਅੜੀਸਰ ਸਾਹਿਬ। ਇਹ ਕੱਚੇ ਗੁਰੂਸਰ, ਪੱਕੇ ਗੁਰੂਸਰ ਨੇੜੇ ਨੇੜੇ ਹੋਣਗੇ ਪਿੰਡ ਨਾ, ਧੋਲੇ ਦੀ ਜੂਹ ਤੇ। ਆਰਡਰ ਕੀਤਾ, ਤੋਚੀ ਨੇ ਕੀਤਾ ਵਾ ਪਨੀਰ ਪਰੌਠਾ ਬਈ, ਤੇ ਜਨਾਬ ਨੇ ਸਾਦਾ ਪਰੌਠਾ, ਤੁਹਾਨੂੰ ਪਤਾ, ਬਾਕੀ ਆਪਾਂ ਤਾਂ ਸਿੰਪਲ ਪਰੌਠਾ ਹੀ ਖਾਧਾ। ਲੈ ਵੀ ਮਿੱਤਰੋ, ਲੈ ਵੀ ਸਮਰਾਲੇ ਪਹੁੰਚ ਗਏ ਆ, ਪਿੰਡ ਬੀਜਾ। ਤੇ ਖਾਲਸਾ ਜੀ ਨਿਸ਼ਾਨ ਸਾਹਿਬ ਲਗਾਉਣਾ ਝੰਡਾ। ਵਿੱਕੀ ਬਰਤਨ ਸਟੋਰ ਵਾਲਿਆਂ ਤੋਂ ਆਪਾਂ ਨੂੰ ਸੋਟੀ ਮਿਲੀ ਆ ਵੱਢ ਕੇ। ਆਪਾਂ ਹੁਣ ਇਹਦੇ ਜੁਗਾੜ ਕਰਨ ਲੱਗੇ ਆ। ਸਾਨੂੰ ਮਿਲੀ ਨਹੀਂ ਕਿਤੋਂ ਪਾਈਪ ਵਗੈਰਾ। ਮਿਲ ਗਈ। ਹੁਣ ਹੱਲ ਹੋਇਆ ਜੀ ਆਪਣਾ। ਜਾਨਵਰ ਆ ਗਏ। ਲੈ ਵੀ ਨਾਕਾ ਲੱਗ ਗਿਆ ਸਾਲੀਆਂ ਦਾ।
ਸਾਲੀਆਂ।
ਸਾਲਾ ਰੋਡ ਵਧੀਆ ਬਣ ਗਿਆ। ਆਪਾਂ ਪਹੁੰਚ ਗਏ ਆ, ਢਾਬਾ ਆ ਗਿਆ ਪੰਮੀ ਟੀ ਸਟਾਲ। ਚਾਹ ਛਕ ਲਈਏ ਤੇ ਆ ਖੜਾਤੀ ਆਪਾਂ ਮੋਟਰਸਾਈਕਲ ਆਪਣੀ। ਆਪਣੇ ਬੁਲਟ ਵਾਲੇ ਵੀਰ ਹਜੇ ਤੱਕ ਆਏ ਨਹੀਂਗੇ, ਉਹ ਹਜੇ ਪਿੱਛੇ ਹੀ ਰਹਿ ਗਏ। ਤੇ ਮੌਸਮ ਬਣ ਗਿਆ, ਬਾਰਿਸ਼ ਵਾਲਾ ਮੌਸਮ ਬਣ ਗਿਆ, ਮੀਂਹ ਆ ਸਕਦਾ ਕਦੇ ਵੀ। ਤੇ ਚਾਹ ਛਕ ਲਈਏ ਆਪਾਂ, ਚਾਹ ਛਕ ਕੇ ਫਿਰ ਚੱਲਦੇ ਆਂ। ਅਨੰਦਪੁਰ ਸਾਹਿਬ ਪਹੁੰਚ ਜਾਂਗੇ ਆਪਾਂ 15-20 ਮਿੰਟ ਤੱਕ। ਆ ਗਏ ਬੁਲਟ ਵਾਲੇ ਵੀਰ, ਮਗਰ ਰਹਿ ਗਏ। ਰੁਲ ਖੁਲ ਕੇ ਆਏ ਲੱਗਦੇ ਆ, ਹਨਾ ਜਲਦਰਾ? ਰੁਲੇ ਸੀ ਨਾ। ਲੈ। ਆਪਾਂ ਜੀ ਅਨੰਦਪੁਰ ਸਾਹਿਬ ਪਹੁੰਚ ਗਏ ਆ ਤੇ ਸਰਾਂ 'ਚ ਬੈਠੇ ਆ। ਗੁਰੂ ਤੇਗ ਬਹਾਦਰ ਸਰਾਂ ਨਿਵਾਸ ਜਿਹੜਾ ਇੱਥੇ ਬਣਿਆ, ਉੱਥੇ ਕਮਰਾ ਮਿਲ ਗਿਆ ਸੀ ਆਪਾਂ ਨੂੰ। ਤੇ ਵਾਹਿਗੁਰੂ ਜੀ, ਪਹੁੰਚ ਗਏ ਤਖਤ ਸ੍ਰੀ ਕੇਸਗੜ੍ਹ ਸਾਹਿਬ। ਰੋਟੀਆਂ ਖਾਣੀਆਂ ਆਪਾਂ।
ਇਹਦਾ ਕਿੰਨਾ ਵਿਊ ਵਧੀਆ ਲੱਗਦਾ ਨਾ, ਕਿੰਨੀ ਸ਼ਾਂਤੀ। ਪ੍ਰਸ਼ਾਦਾ ਛਕ ਲਿਆ ਆਪਾਂ ਤੇ ਇੱਥੋਂ ਦਰਸ਼ਨ ਦੀਦਾਰੇ ਕਰਕੇ ਵਾਹਿਗੁਰੂ ਇੱਥੋਂ ਬਸ ਆਪਾਂ ਤੁਰਨ ਲੱਗੇ ਹਾਂ। ਤੇ ਕੱਲ੍ਹ ਦੇ ਵਲੌਗ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਪ੍ਰਸ਼ਾਦਾ ਛਕ ਲਿਆ, ਮੱਥਾ ਟੇਕ ਲਿਆ ਬਸ, ਤੇ ਚਾਹ ਵੀ ਛਕ ਲਈ। ਬਸ ਹੁਣ ਇੱਥੋਂ ਆਪਾਂ ਤਿਆਰੀ ਖਿੱਚ ਕੇ ਅਗਲੀਆਂ ਵਾਟਾਂ ਵੱਲ ਨੂੰ ਚੱਲਦੇ ਹਾਂ। ਠੀਕ ਹੈ ਜੀ। ਤੇ ਆਪਾਂ ਹੁਣ ਗੁਰੂ ਕੀ ਢਾਬ ਜਾਣਾ, ਗੁਰੂ ਕੀ ਲਾਹੌਰ ਤੇ ਨੈਣਾ ਦੇਵੀ ਦਾ ਅਗਲਾ ਵਲੌਗ ਉਹਦੇ ਵਿੱਚ ਆਪਾਂ ਮਿਲਾਂਗੇ। ਪਰ ਹੁਣ ਆਪਾਂ ਨੂੰ ਦਿਓ ਇਜਾਜ਼ਤ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।